Welcome back to all my viewers on my YouTube channel Just Do It For Bright Future. Today ਅੱਜ ਅਸੀਂ ਡਿਸਕਸ ਕਰਾਂਗੇ ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ, ਖਾਲਸਾ ਪੰਥ ਦੀ ਸਿਰਜਣਾ ਅਤੇ ਸ਼ਖਸੀਅਤ ਭਾਗ ਦੂਜਾ, ਜਿਹੜਾ ਕਿ ਕਲਾਸ ਦਸਵੀਂ ਦੇ ਇਤਿਹਾਸ ਭਾਗ ਦਾ ਪਾਰਟ ਆ, ਜਿਹਦੇ ਵਿੱਚ ਅਸੀਂ ਪਹਿਲਾਂ ਸ਼ਾਰਟ ਕੁਐਸਚਨ ਆਨਸਰ ਤੇ very short question answer discuss ਕੀਤੇ ਸੀ। ਅੱਜ ਅਸੀਂ ਗੱਲ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਵਿੱਚ ਕਿਹੜੀਆਂ ਕਿਹੜੀਆਂ ਘਟਨਾਵਾਂ ਵਾਪਰੀਆਂ ਤੇ ਉਹਨਾਂ ਨੇ ਕਿਸ ਤਰੀਕੇ ਨਾਲ ਇੱਕ ਸਿੱਖ ਧਰਮ ਦੇ ਵਿਕਾਸ ਦੇ ਲਈ ਕਿਹੜੇ ਕਿਹੜੇ ਕੰਮ ਕੀਤੇ। ਅੱਜ ਅਸੀਂ ਉਹਦੇ ਬਾਰੇ ਡਿਸਕਸ ਕਰਾਂਗੇ। ਸ਼ਾਰਟ ਤੇ ਲੌਂਗ ਕੁਐਸਚਨਾਂ ਦਾ ਮਿਕਸਚਰ ਹੋਏਗਾ ਤੇ I hope ਤੁਹਾਨੂੰ ਵੀ ਵਧੀਆ ਲੱਗੇਗਾ। ਸਟਾਰਟ ਕਰਦੇ ਹਾਂ ਸੈਸ਼ਨ ਨੂੰ। ਦੇਖੋ ਜੀ, ਪਹਿਲਾ ਕੁਐਸਚਨ ਹੈਗਾ ਵਾ ਖਦਰਾਣਾ ਦੀ ਲੜਾਈ। ਦੇਖੋ, ਖਦਰਾਣਾ ਜਿਹੜਾ ਸੀ ਚਮਕੌਰ ਸਾਹਿਬ ਤੋਂ ਬਾਅਦ ਜਿਹੜਾ ਯੁੱਧ ਸੀਗਾ, ਗੁਰੂ ਜੀ ਨੇ ਜਿਹੜਾ ਸੀ ਖਦਰਾਣਾ ਦੇ ਵਿੱਚ ਜਿਹੜਾ ਸੀਗਾ ਉਹਦੇ ਨੇੜੇ ਜਾ ਕੇ ਪਹੁੰਚੇ। ਉੱਥੇ ਜਿਹੜੇ ਮੁਗਲ ਸੀਗੇ, ਉਹਨਾਂ ਨਾਲ ਉਹਨਾਂ ਦਾ ਅਖੀਰਲਾ ਯੁੱਧ ਹੋਇਆ ਸੀਗਾ। ਇਸ ਯੁੱਧ ਦੇ ਵਿੱਚ ਜਿਹੜੇ ਸੀਗੇ ਚਾਲੀ ਸਿੱਖ ਜਿਹੜੇ ਕਿ ਉਹਨਾਂ ਨੂੰ ਪਹਿਲਾਂ ਅਨੰਦਪੁਰ ਦੀ ਜਿਹੜੀ ਲੜਾਈ ਹੋਈ ਸੀ ਉਹਦੇ ਵਿੱਚ ਛੱਡ ਗਏ ਸੀਗੇ ਅਤੇ ਉਹ ਉਹਨਾਂ ਨਾਲ ਦੁਬਾਰਾ ਜੁੜ ਗਏ ਅਤੇ ਉਹ ਚਾਹੁੰਦੇ ਸੀ ਵੀ ਉਹ ਵੀ ਇਸ ਲੜਾਈ ਦੇ ਵਿੱਚ ਹਿੱਸਾ ਲੈਣ, ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਮਾਫੀਨਾਮਾ ਦੇ ਕੇ ਅਤੇ ਉਹਨਾਂ ਨੂੰ ਕੀ ਆ ਉਸੇ ਜੰਗ ਦੇ ਵਿੱਚ ਹਿੱਸਾ ਲੈਣ ਦਾ ਕੀ ਆ ਇੱਕ ਤਰ੍ਹਾਂ ਦਾ ਹਿੱਸਾ ਲੈਣ ਦੇ ਵਿੱਚ ਉਹਨਾਂ ਦੀ ਹੈਲਪ ਕੀਤੀ। ਅਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਉਸ ਲੜਾਈ ਦੇ ਵਿੱਚ ਲੜੇ, ਬੜੇ ਬਹਾਦਰੀ ਨਾਲ ਲੜੇ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਅਤੇ ਉਹਨਾਂ ਦੇ ਭਗਤਾਂ ਦੇ ਸ਼ਹੀਦੀਆਂ ਤੋਂ ਬਾਅਦ ਜਿਹੜੇ ਗੁਰੂ ਜੀ ਸੀਗੇ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ, ਕਿਉਂਕਿ ਉਹਨਾਂ ਨੇ ਆਪਣੀ ਜਾਨ ਦੀ ਬਾਜ਼ੀ ਲਗਾ ਦਿੱਤੀ ਅਤੇ ਚਾਲੀ ਮੁਕਤਿਆਂ ਨੇ ਲੱਖਾਂ ਦੀ ਸੈਨਾ ਨੂੰ ਬਹੁਤ ਵੱਡੇ ਅਤੇ ਦਲੇਰੀ ਨਾਲ ਜਿਹੜਾ ਸੀ ਉਹਨਾਂ ਨਾਲ ਲੜਾਈ ਲੜੀ। ਅਤੇ ਇਸ ਸ਼ਹੀਦੀ ਤੋਂ ਬਾਅਦ ਮੁਕਤੀ ਦੀ ਬੇਨਤੀ ਕੀਤੀ ਗਈ ਉਹਨਾਂ ਦੇ ਸਿੱਖਾਂ ਦੇ ਦੁਆਰਾ, ਤਾਂ ਗੁਰੂ ਜੀ ਨੇ ਉਹਨਾਂ ਨੂੰ ਚਾਲੀ ਮੁਕਤਿਆਂ ਦਾ ਨਾਮ ਦੇ ਕੇ ਉੱਥੇ ਪ੍ਰਦਰਸ਼ਿਤ ਕੀਤਾ। ਅਤੇ ਫਿਰ ਇਸ ਲੜਾਈ ਦੇ ਵਿੱਚ ਭਾਈ ਮਾ ਭਾਈ ਭਾਗੋ ਜੀ ਵਿਸ਼ੇਸ਼ ਰੂਪ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਲੜਨ ਲਈ ਪਹੁੰਚੇ ਸੀ ਅਤੇ ਉਹ ਵੀ ਬੁਰੀ ਤਰ੍ਹਾਂ ਜ਼ਖਮੀ ਹੋਏ ਸੀਗੇ ਅਤੇ ਗੁਰੂ ਸਾਹਿਬ ਜੀ ਜੇਤੂ ਰਹੇ ਅਤੇ ਜਿਹੜੀਆਂ ਮੁਗਲ ਦੀਆਂ ਫੌਜਾਂ ਸੀਗੀਆਂ ਉਹ ਉੱਥੋਂ ਹਾਰ ਕੇ ਉੱਥੋਂ ਦੌੜ ਗਈਆਂ ਸੀ। ਅਤੇ ਚਾਲੀ ਮੁਕਤਿਆਂ ਦਾ ਦਰਜੇ ਨਾਲ ਜਿਹੜਾ ਸੀਗਾ ਉਸ ਏਰੀਆ ਦਾ ਨਾਮ ਜਿਹੜਾ ਸੀਗਾ ਉਹ ਮੁਕਤਸਰ ਸਾਹਿਬ ਵੀ ਰੱਖਿਆ ਗਿਆ। ਅੱਗੇ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਸੈਨਿਕ ਨਾਇਕ ਸੀਗੀ ਉਹਦੇ ਰੂਪ ਦੇ ਵਿੱਚ ਸ਼ਖਸੀਅਤ ਬਾਰੇ ਆਪਾਂ ਲਿਖਣਾ ਵਾ ਵੀ ਉਹ ਕਿੰਨੇ ਵਧੀਆ ਇੱਕ ਸੈਨਾਪਤੀ ਸੀਗੇ ਜਾਂ ਸੈਨਾ ਨਾਇਕ ਸੀਗੇ। ਦੇਖੋ ਜੀ ਕੀ ਆ, ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸੀਗੇ ਉਹ ਕੁਸ਼ਲ ਸੈਨਾਪਤੀ ਵੀ ਸੀਗੇ ਅਤੇ ਵੀਰ ਸੈਨਿਕ ਵੀ ਸੀਗੇ। ਪਹਾੜੀ ਰਾਜੇ ਅਤੇ ਮੁਗਲਾਂ ਦੇ ਵਿਰੁੱਧ ਜਿਹੜੀ ਲੜਾਈ ਦੇ ਉਹਨਾਂ ਨੇ ਕਈ ਅਨੇਕਾਂ ਲੜਾਈਆਂ ਲੜੀਆਂ ਅਤੇ ਉੱਥੇ ਉਹਨਾਂ ਨੇ ਇੱਕ ਵੀਰ ਸੈਨਿਕ ਦਾ ਸਬੂਤ ਵੀ ਦਿੱਤਾ। ਉਹਨਾਂ ਨੂੰ ਤੀਰ ਚਲਾਉਣਾ, ਤਲਵਾਰ ਚਲਾਉਣਾ, ਘੋੜ ਸਵਾਰੀ ਕਰਨਾ, ਇਹ ਉਹਨਾਂ ਦੇ ਵਿਸ਼ੇਸ਼ ਹੁਨਰ ਸੀਗੇ। ਗੁਰੂ ਜੀ ਇਸ ਤੋਂ ਵਧੀਆ ਵੀ ਇੱਕ ਉੱਚ ਕੋਟੀ ਦੇ ਸੈਨਾਪਤੀ ਦੇ ਗੁਣ ਵੀ ਸੀ, ਕਿਉਂਕਿ ਉਹ ਘੱਟ ਸੈਨਾ ਦੇ ਨਾਲ ਅਤੇ ਘੱਟ ਯੁੱਧ ਸਮੱਗਰੀ ਹੁੰਦੇ ਹੋਏ ਵੀ ਉਹ ਪਹਾੜੀ ਰਾਜਿਆਂ ਅਤੇ ਜਿਹੜੇ ਮੁਗਲਾਂ ਦੇ ਨੱਕ ਦੇ ਵਿੱਚ ਦਮ ਕਰਕੇ ਰੱਖਿਆ ਸੀ। ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ ਕੇਵਲ ਚਾਲੀ ਸਿੱਖ ਸੀਗੇ ਜਿਹੜੇ ਕਿ ਉਹਨਾਂ ਦੀ ਅਗਵਾਈ ਹੇਠ ਲੜੇ ਅਤੇ ਉਹਨਾਂ ਨੇ ਹਜ਼ਾਰਾਂ ਦੀਆਂ ਫੌਜਾਂ ਨੂੰ ਡਰਾਇਆ ਅਤੇ ਉਹਨਾਂ ਨੂੰ ਘਬਰਾ ਦਿੱਤਾ। ਇੱਕ ਵਾਰ ਤਾਂ ਉਹਨਾਂ ਨੂੰ ਦੇਖ ਕੇ ਪੂਰੀ ਤਰ੍ਹਾਂ ਡਰ ਗਏ ਸੀ ਅਤੇ ਗੁਰੂ ਜੀ ਦੀ ਇਸੀ ਅਗਵਾਈ ਕਰਕੇ ਉਹਨਾਂ ਨੂੰ ਸੈਨਾ ਨਾਇਕ ਵੀ ਕਿਹਾ ਜਾਂਦਾ ਅਤੇ ਉਹਨਾਂ ਤੋਂ ਵਧੀਆ ਕੋਈ ਵੀ ਪਰਸਨ ਜਿਹੜਾ ਸੀਗਾ ਉਹ ਸੈਨਾ ਨਾਇਕ ਬਣ ਵੀ ਨਹੀਂ ਸਕਿਆ। ਇਸ ਤੋਂ ਬਾਅਦ ਨੇ ਲੌਂਗ ਕੁਐਸਚਨ ਆਨਸਰ। ਦੇਖੋ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਬਾਰੇ ਤੁਸੀਂ ਕੀ ਜਾਣਦੇ ਹੋ? ਅਸੀਂ ਜਾਣਦੇ ਹਾਂ ਵੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸੀਗੇ ਉਹ ਸਿੱਖਾਂ ਦੇ ਦਸਵੇਂ ਅਤੇ ਅੰਤਿਮ ਗੁਰੂ ਮੰਨੇ ਗਏ ਨੇ ਅਤੇ ਉਹ ਅਧਿਆਤਮਿਕ ਨੇਤਾ ਅਤੇ ਉੱਚ ਕੋਟੀ ਦੇ ਸੰਗਠਿਤਕਾਰ ਅਤੇ ਸਫਲ ਸੈਨਾ ਨਾਇਕ ਵੀ ਸੀਗੇ। ਉਹਨਾਂ ਦੀ ਪ੍ਰਭਾਵਸ਼ੀਲਤਾ ਜਿਹੜੀ ਸੀ, ਉਹ ਵਿਦਵਾਨ ਵੀ ਬਹੁਤ ਜ਼ਿਆਦਾ ਸੀਗੇ ਅਤੇ ਮਹਾਨ ਸੁਧਾ ਸਮਾਜ ਸੁਧਾਰਕ ਵੀ ਸੀਗੇ। ਉਹਨਾਂ ਦਾ ਜੀਵਨ ਜਿਹੜਾ ਉਹ ਨੀਚੇ ਦਿੱਤਾ ਗਿਆ ਵਾ। ਦੇਖੋ ਜੀ, ਜਨਮ ਅਤੇ ਮਾਤਾ ਪਿਤਾ। ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਜਨਮ ਹੋਇਆ ਸੀ ਉਹ ਬਾਈ ਅਪ੍ਰੈਲ ਸੌਰੀ ਬਾਈ ਦਸੰਬਰ ਸੋਲਾਂ ਸੌ ਛਿਆਹਠ ਦੇ ਵਿੱਚ ਪਟਨਾ, ਜਿਹੜਾ ਕਿ ਬਿਹਾਰ ਦੀ ਰਾਜਧਾਨੀ ਆ, ਉੱਥੇ ਹੋਇਆ ਸੀ। ਉਹਨਾਂ ਦੇ ਮਾਤਾ ਜੀ ਦਾ ਨਾਮ ਸੀਗਾ ਮਾਤਾ ਗੁਜਰੀ ਜੀ ਅਤੇ ਉਹਨਾਂ ਦੇ ਪਿਤਾ ਜੀ ਦਾ ਨਾਮ ਸੀਗਾ ਗੁਰੂ ਤੇਗ ਬਹਾਦਰ ਜੀ ਦੇ ਇਕਲੌਤੇ ਸੰਨ ਸੀਗੇ ਜਾਂ ਇਕਲੌਤੇ ਪੁੱਤਰ ਸੀਗੇ ਅਤੇ ਗੁਰੂ ਤੇਗ ਬਹਾਦਰ ਜੀ ਭਾਰਤ ਦੇ ਵਿੱਚ ਪੂਰਬੀ ਦੇਸ਼ਾਂ ਦੀ ਯਾਤਰਾ ਕਰ ਰਹੇ ਸੀਗੇ। ਉਸ ਸਮੇਂ ਮਾਤਾ ਗੁਜਰੀ ਜੀ ਆਪਣੇ ਬਾਕੀ ਪਰਿਵਾਰ ਦੇ ਨਾਲ ਪਟਨਾ ਦੇ ਵਿੱਚ, ਪਟਨਾ ਸਾਹਿਬ ਵਿੱਚ ਹੀ ਠਹਿਰੇ ਹੋਏ ਸੀਗੇ ਅਤੇ ਗੁਰੂ ਤੇਗ ਬਹਾਦਰ ਜੀ ਅਨੁਸਾਰ ਜਿਹੜੇ ਨਵੇਂ ਜੰਮੇ ਬੱਚੇ ਦਾ ਨਾਮ ਜਿਹੜਾ ਰੱਖਿਆ ਗਿਆ ਸੀ, ਉਹ ਕੀ ਰੱਖਿਆ ਗਿਆ? ਗੋਬਿੰਦ ਦਾਸ ਰੱਖਿਆ ਗਿਆ। ਪਰੰਤੂ ਕੁਝ ਸਮੇਂ ਪਿੱਛੋਂ ਉਹਨਾਂ ਨੇ ਨਾਮ ਜਿਹੜਾ ਸੀ ਉਹ ਗੋਬਿੰਦ ਰਾਏ ਵੀ ਕਹਿਣ ਲੱਗ ਗਏ ਸੀਗੇ। ਇਹ ਯਾਦ ਰੱਖਣਾ ਤੁਸੀਂ, ਪਹਿਲਾਂ ਉਹਨਾਂ ਦਾ ਜਨਮ ਦਾ ਨਾਮ ਕੀ ਸੀ? ਗੋਬਿੰਦ ਦਾਸ, ਅਤੇ ਬਾਅਦ ਵਿੱਚ ਉਹਨਾਂ ਦਾ ਜਿਹੜਾ ਨਾਮ ਸੀਗਾ ਉਹ ਚੇਂਜ ਹੋ ਕੇ ਕੀ ਬਣਿਆ? ਗੋਬਿੰਦ ਰਾਏ ਬਣ ਗਿਆ ਸੀ। ਉਸ ਤੋਂ ਬਾਅਦ ਹੈ ਪਟਨਾ ਦੇ ਵਿੱਚ ਬਚਪਨ ਜੀ। ਜਿਹੜੇ ਗੋਬਿੰਦ ਰਾਏ ਜੀ ਸੀਗੇ, ਉਹਨਾਂ ਨੇ ਆਪਣਾ ਜੀਵਨ ਦੇ ਜਿਹੜੇ ਪੰਜ ਸਾਲ ਸੀਗੇ, ਯਾਦ ਰੱਖਣਾ ਵੀ ਪਹਿਲੇ ਪੰਜ ਸਾਲ ਜਿਹੜੇ ਸੀਗੇ ਪਟਨਾ ਦੇ ਵਿੱਚ ਹੀ ਬਿਤਾਏ ਸੀਗੇ ਅਤੇ ਉਹਨਾਂ ਨੇ ਅਜਿਹੀਆਂ ਖੇਡੀਆਂ ਖੇਡਿਆ ਕਰਦੇ ਸੀ ਜਿਨ੍ਹਾਂ ਦਾ ਪਤਾ ਚੱਲਦਾ ਵੀ ਉਹ ਕਿੰਨੇ ਜ਼ਿਆਦਾ ਵਧੀਆ ਇੱਕ ਇਨਸਾਨ ਸੀਗੇ ਅਤੇ ਕਿੰਨੇ ਵਧੀਆ ਉਹ ਧਾਰਮਿਕ ਨੇਤਾ ਵੀ ਬਣੇ। ਉਹਨਾਂ ਨੇ ਆਪਣੇ ਜਿਹੜੇ ਸਾਥੀਆਂ ਸੀਗੇ ਉਹਨਾਂ ਨਾਲ ਦੌੜਾਂ, ਕੁਸ਼ਤੀਆਂ ਅਤੇ ਨਕਲੀਆਂ ਲੜਾਈਆਂ ਕਰਵਾਉਂਦੇ ਸੀ ਅਤੇ ਉਹਨਾਂ ਦੜੇ ਉਹਨਾਂ ਦੀ ਲੜਾਈਆਂ ਦੇ ਵਿੱਚ ਵੀ ਉਹ ਖੁਦ ਵੀ ਹਿੱਸਾ ਲੈਂਦੇ ਸੀ ਅਤੇ ਉਹਨਾਂ ਵਿੱਚ ਜਿਹੜਾ ਵੀ ਝਗੜਾ ਹੁੰਦਾ ਸੀ ਤਾਂ ਉਹਦਾ ਨਿਪਟਾਰਾ ਵੀ ਉਹ ਇੱਕ ਅਦਾਲਤ ਬਣਾ ਕੇ ਉੱਥੇ ਜੱਜ ਬਣ ਕੇ ਉਹਨਾਂ ਨੂੰ ਕੀ ਕਰਦੇ ਸੀ? ਨਿਪਟਾਰਾ ਕਰਦੇ ਸੀਗੇ। ਉਸ ਤੋਂ ਬਾਅਦ ਹੈ ਲਖਨੌਰ ਦੀ ਦਸਤਾਰ ਅਤੇ ਬੰਦੀ ਦੀ ਰਸਮ ਜੀ। ਸੋਲਾਂ ਸੌ ਇਕਹੱਤਰ ਈਸਵੀ ਦੇ ਵਿੱਚ ਜਿਹੜੇ ਬਾਲ ਗੋਬਿੰਦ ਰਾਏ ਸੀਗੇ, ਉਹਨਾਂ ਨੂੰ ਲਖਨੌਰ ਦੇ ਵਿਖੇ ਉਹਨਾਂ ਦੀ ਦਸਤਾਰਬੰਦੀ ਦੀ ਰਸਮ ਪੂਰੀ ਹੋਈ ਕੀਤੀ ਗਈ ਸੀਗੀ। ਸਿੱਖਿਆ ਜਿਹੜੀ ਸੀ ਸੋਲਾਂ ਸੌ ਬਹੱਤਰ ਦੇ ਵਿੱਚ ਸ਼ੁਰੂ ਹੋਈ। ਗੁਰੂ ਤੇਗ ਬਹਾਦਰ ਜੀ ਨੇ ਆਪਣੇ ਪਰਿਵਾਰ ਸਮੇਤ ਜਿਹੜੇ ਸੀ ਚੱਕ ਨਾਨਕੀ, ਜਾਣੀ ਕਿ ਅਨੰਦਪੁਰ ਸਾਹਿਬ ਦੇ ਵਿੱਚ ਰਹਿਣ ਲੱਗੇ ਅਤੇ ਗੋਬਿੰਦ ਰਾਏ ਜੀ ਨੇ ਉੱਥੇ ਸੰਸਕ੍ਰਿਤ, ਫਾਰਸੀ, ਪੰਜਾਬੀ ਅਤੇ ਹੋਰ ਸਾਰੀਆਂ ਚੀਜ਼ਾਂ ਨਾਲ ਨਾਲ ਘੋੜ ਸਵਾਰੀ, ਸ਼ਸਤਰ ਚਲਾਉਣ ਦੀ ਸਿੱਖਿਆ ਜਿਹੜੀ ਆ ਉੱਥੋਂ ਗ੍ਰਹਿਣ ਕੀਤੀ। ਉਸ ਤੋਂ ਬਾਅਦ ਸੀ ਗੁਰੂ ਸਾਹਿਬ ਪਿਤਾ ਜੀ ਦੀ ਸ਼ਹੀਦੀ ਅਤੇ ਗੁਰਗੱਦੀ ਦੀ ਪ੍ਰਾਪਤੀ। ਸੋਲਾਂ ਸੌ ਪਝੱਤਰ ਦੇ ਵਿੱਚ ਜਿਹੜੇ ਗੁਰੂ ਸਾਹਿਬ ਸੀਗੇ, ਉਹਨਾਂ ਨੇ ਆਪਣੇ ਪਿਤਾ ਜੀ ਨੂੰ ਕੀ ਸੀਗਾ, ਮੁਗਲਾਂ ਦੇ ਜ਼ੁਲਮਾਂ ਦੇ ਖਿਲਾਫ ਲੜਨ ਦੇ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ ਅਤੇ ਉਹਨਾਂ ਨੂੰ ਸ਼ਹੀਦੀ ਦੇਣ ਲਈ ਸ਼ਹੀਦੀ ਲੈਣ ਲਈ ਵੀ ਪ੍ਰ ਪ੍ਰੇਰਿਤ ਕੀਤਾ। ਉਹਨਾਂ ਦੀ ਸ਼ਹੀਦੀ ਤੋਂ ਬਾਅਦ ਜਿਹੜੀ ਗੁਰਗੱਦੀ ਸੀਗੀ ਉਹ ਹੁਣ ਗੁਰੂ ਗੋਬਿੰਦ ਰਾਏ ਜੀ ਕੋਲ ਆ ਗਈ ਸੀਗੀ। ਇਸ ਤੋਂ ਬਾਅਦ ਉਹਨਾਂ ਦੇ ਵਿਆਹ ਬਾਰੇ ਦੱਸਿਆ ਗਿਆ ਵੀ ਕੁਝ ਵਿਦਵਾਨ ਅਨੁਸਾਰ ਵੀ ਜਿਹੜੇ ਗੋਬਿੰਦ ਰਾਏ ਜੀ ਸੀਗੇ, ਉਹਨਾਂ ਨੇ ਮਾਤਾ ਜੀਤੋ, ਮਾਤਾ ਸੁੰਦਰੀ, ਮਾਤਾ ਮਾਤਾ ਸਾਹਿਬ ਕੌਰ ਦੇ ਨਾਮ ਦੇ ਤਿੰਨ ਇਸਤਰੀਆਂ ਨਾਲ ਜਿਹੜਾ ਸੀਗਾ ਉਹਨਾਂ ਨੇ ਵਿਆਹ ਕਰਵਾਇਆ ਸੀਗਾ ਅਤੇ ਉਹ ਕੁਝ ਵਿਦਵਾਨਾਂ ਨੇ ਉਹਨਾਂ ਤਿੰਨਾਂ ਦੇ ਨਾਮ ਮਾਤਾ ਜੈਤੋ ਦੇ ਕੇ ਵੀ ਮੰਨਦੇ ਹਨ ਅਤੇ ਉਹਨਾਂ ਦੇ ਚਾਰ ਪੁੱਤਰ ਹੋਏ ਸੀਗੇ, ਜਿਨ੍ਹਾਂ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ। ਇਸ ਤਿੰਨ ਚਾਰ ਜਿਹੜੇ ਸੀਗੇ ਉਹਨਾਂ ਦੇ ਸਾਹਿਬਜ਼ਾਦੇ ਸੀ। ਉਸ ਤੋਂ ਬਾਅਦ ਸੈਨਾ ਦਾ ਸੰਗਠਨ ਵੀ ਜੇ ਸਿੱਖ ਧਰਮ ਦੀ ਰੱਖਿਆ ਦੇ ਲਈ ਜਿਹੜੇ ਗੁਰੂ ਸਾਹਿਬ ਸੀਗੇ, ਉਹਨਾਂ ਨੂੰ ਲੱਗਿਆ ਵੀ ਸਾਨੂੰ ਕਿ ਹੁਣ ਸੈਨਾ ਸੰਗਠਿਤ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ ਅਤੇ ਉਹਨਾਂ ਨੇ ਐਲਾਨ ਕੀਤਾ ਕਿ ਜਿਨ੍ਹਾਂ ਦੇ ਸਿੱਖਾਂ ਦੇ ਚਾਰ ਪੁੱਤਰ ਹੋਣ, ਉਹਨਾਂ ਵਿੱਚੋਂ ਜਿਹੜੇ ਦੋ ਪੁੱਤਰ ਨੇ ਉਹ ਸੈਨਾ ਵਿੱਚ ਭਰਤੀ ਕਰਵਾਉਣ ਅਤੇ ਜਿਹੜੇ ਸਿੱਖ ਨੇ ਉਹਨਾਂ ਨੇ ਆਦੇਸ਼ ਦਾ ਪਾਲਣ ਵੀ ਕੀਤਾ ਅਤੇ ਹੋਰ ਜਿਹੜੇ ਉਹਨਾਂ ਨੂੰ ਭੇਟਾਂ ਦੇ ਰੂਪ ਦੇ ਵਿੱਚ ਘੋੜੇ ਅਤੇ ਸ਼ਸਤਰ ਨੂੰ ਭੇਟ ਦਿਆ ਕਰਨ। ਸਿੱਟੇ ਵਜੋਂ ਜਲਦੀ ਹੀ ਗੁਰੂ ਸਾਹਿਬ ਜਿਹੜੇ ਸੀਗੇ ਉਹਨਾਂ ਕੋਲ ਅਣਗਿਣਤ ਸੈਨਾ ਅਤੇ ਯੁੱਧ ਸਮੱਗਰੀ ਵੀ ਇਕੱਠੀ ਹੋ ਗਈ ਸੀ ਅਤੇ ਪੀਰ ਬੁੱਧੂ ਸ਼ਾਹ ਨੇ ਪੰਜ ਸੌ ਪਠਾਨ ਸੈਨਾ ਦੀ ਵੀ ਉਹਨਾਂ ਦੀ ਸੈਨਾ ਵਿੱਚ ਸ਼ਾਮਿਲ ਕਰ ਦਿੱਤੇ ਸੀਗੇ। ਉਸ ਤੋਂ ਬਾਅਦ ਹੈ ਗੁਰੂ ਜੀ ਦੇ ਰਾਜਸੀ ਚਿੰਨ੍ਹ ਅਤੇ ਸ਼ਾਨਦਾਰ ਦਰਬਾਰ ਵੀ ਜਿਹੜੇ ਗੁਰੂ ਜੀ ਸੀਗੇ, ਉਹਨਾਂ ਦੇ ਦਾਦਾ ਜੀ ਜਿਹੜੇ ਗੁਰੂ ਹਰਗੋਬਿੰਦ ਸਿੰਘ ਜੀ ਜਿਹੜੇ ਸੀਗੇ, ਉਹ ਰਾਜਸ਼੍ਰੀ ਚਿੰਨ੍ਹ ਨੂੰ ਅਪਣਾਇਆ।
ਉਹਨਾਂ ਨੇ ਆਪਣੀ ਪਗੜੀ ਦੇ ਉੱਤੇ ਕਲਗੀ ਸਜਾਉਣ ਲੱਗੇ ਅਤੇ ਰਾਜਗੱਦੀ ਦੇ ਵਿੱਚ ਉੱਚੇ ਸਿੰਘਾਸਣ 'ਤੇ ਬੈਠਣ ਲੱਗੇ ਅਤੇ ਉਹਨਾਂ ਨੇ ਗੁ ਸਿੱਖਾਂ ਦੇ ਲਈ ਇੱਕ ਸੁੰਦਰ ਦੀਵਾਨ ਵੀ ਬਣਾਇਆ, ਜਿੱਥੇ ਕੀਮਤੀ ਤੰਬੂਆਂ ਵਿੱਚ ਲਾਉਣੇ ਸ਼ੁਰੂ ਕਰ ਦਿੱਤੇ ਸੀਗੇ ਅਤੇ ਸਿੱਖ ਹੁਣ ਜਿਹੜੇ ਸੀਗੇ ਉਹ ਨਾਲ ਦੀ ਨਾਲ ਉਹਨਾਂ ਦੇ ਦਲੇਰ ਹੁੰਦੇ ਗਏ, ਉਹਨਾਂ ਕੋਲ ਹਾਥੀ ਘੋੜੇ ਰੱਖਣ ਲੱਗੇ ਅਤੇ ਹੁਣ ਜਿਹੜੇ ਸੀ ਉਹ ਜੰਗਲਾਂ ਵਿੱਚ ਸ਼ਿਕਾਰ ਖੇਡਣਾ ਵੀ ਸ਼ੁਰੂ ਕਰਤਾ। ਇਹਨਾਂ ਤੋਂ ਇਲਾਵਾ ਉਹ ਰਣਜੀਤ ਨਗਾਰਾ ਵੀ ਬਣਾਇਆ, ਜਿਹਨੂੰ ਉਹ ਯੂਜ਼ ਕਰਦੇ ਹੁੰਦੇ ਸੀਗੇ ਜਦੋਂ ਉਹਨਾਂ ਨੇ ਕਦੇ ਵੀ ਦਰਬਾਰ ਲਗਾਉਣਾ ਹੁੰਦਾ ਸੀਗਾ। ਉਸ ਤੋਂ ਬਾਅਦ ਹੈ ਗੁਰੂ ਜੀ ਨੇ ਪਟਨਾ ਸਾਹਿਬ ਵਿੱਚ ਜੀ ਗੁਰੂ ਸਾਹਿਬ ਜੀ ਜਿਹੜੇ ਸੀਗੇ ਅਨੰਦਪੁਰ ਸਾਹਿਬ ਨੂੰ ਤੋਂ ਬਾਅਦ ਉਹ ਕੀ ਆ, ਉਹਨਾਂ ਨੇ ਕਈ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ, ਜਿਵੇਂ ਬਿਲਾਸਪੁਰ ਦੇ ਜਿਹੜਾ ਰਾਜਾ ਸੀ ਭੀਮ ਚੰਦ, ਜਿਹੜਾ ਕਿ ਉਹਨਾਂ ਨਾਲ ਚੰਗਾ ਸੰਬੰਧ ਨਹੀਂ ਸੀਗਾ, ਉਹ ਕਿਸੇ ਨਾ ਕਿਸੇ ਬਹਾਨੇ ਗੁਰੂ ਜੀ ਨਾਲ ਯੁੱਧ ਕਰਨਾ ਹੀ ਚਾਹੁੰਦਾ ਸੀਗਾ ਅਤੇ ਗੁਰੂ ਜੀ ਨੇ ਨਾਲ ਲੜਾਈ ਕਰਕੇ ਉਹ ਆਪਣੀ ਸੈਨਿਕ ਸ਼ਕਤੀ ਨਹੀਂ ਗਵਾਉਣਾ ਚਾਹੁੰਦਾ ਸੀਗੇ। ਤਾਂ ਇਸ ਕਰਕੇ ਉਹਨਾਂ ਨੇ ਨਾਇਕ ਦੇ ਰਾਜਾ ਮੇਦੀ ਮੇਦੀ ਪ੍ਰਕਾਸ਼ ਦੇ ਸੱਦੇ ਦੇ ਨਾਹਰ ਰਾਜ ਦੇ ਵਿੱਚ ਚਲੇ ਗਏ ਅਤੇ ਉਹਨਾਂ ਨੇ ਨਾਹਰ ਰਾਜ ਦੇ ਵਿੱਚ ਯਮੁਨਾ ਨਦੀ ਦੇ ਕੰਢੇ ਇੱਕ ਸੁੰਦਰ ਇਕਾਂਤ ਸਥਾਨ ਚੁਣ ਲਿਆ ਅਤੇ ਉਸੇ ਸਥਾਨ ਦਾ ਨਾਮ ਜਿਹੜਾ ਸੀਗਾ ਉਹ ਪਾਉਂਟਾ ਸਾਹਿਬ ਰੱਖਿਆ ਗਿਆ, ਜਿੱਥੇ ਉਹਨਾਂ ਨੇ ਬੈਠ ਕੇ ਕਾਫੀ ਸਮੇਂ ਤੱਕ ਤਪੱਸਿਆ ਵੀ ਕੀਤੀ। ਉਸ ਤੋਂ ਬਾਅਦ ਹੈ ਖਾਲਸਾ ਪੰਥ ਦੀ ਜਿਹੜੀ ਸਥਾਪਨਾ ਕੀਤੀ ਗਈ ਵੀ ਖਾਲਸਾ ਪੰਥ ਦੀ ਸਥਾਪਨਾ ਤੋਂ ਪਹਿਲਾਂ ਗੋਬਿੰਦ ਰਾਏ ਜੀ ਜਿਹੜੇ ਸੀਗੇ ਸੋਲਾਂ ਸੌ ਅਠਾਸੀ ਈਸਵੀ ਵਿੱਚ ਭੰਗਾਣੀ ਦੀ ਲੜਾਈ ਦੇ ਵਿੱਚ ਲੜੀ ਲੜਾਈ ਪਈ ਅਤੇ ਇਸ ਯੁੱਧ ਦੇ ਵਿੱਚ ਗੁਰੂ ਜੀ ਨੇ ਰਾਜਾ ਫਤਿਹ ਸ਼ਾਹ ਅਤੇ ਉਸਦੇ ਸਾਥੀਆਂ ਨੂੰ ਵੀ ਹਰਾਇਆ ਸੀਗਾ। ਇਸ ਦੌਰਾਨ ਜਿਹੜੇ ਸੀਗੇ ਜਦੋਂ ਮੁਗਲ ਰਾਜਾ ਬਾਦਸ਼ਾਹ ਜਿਹੜਾ ਔਰੰਗਜ਼ੇਬ ਸੀਗਾ, ਸੋਲਾਂ ਸੌ ਤਰਾਨਵੇਂ ਵਿੱਚ ਪੰਜਾਬ ਦੇ ਸ਼ਾਸਕ ਨੂੰ ਆਦੇਸ਼ ਦਿੱਤਾ ਵੀ ਉਹ ਗੁਰੂ ਜੀ ਦੇ ਖਿਲਾਫ ਯੁੱਧ ਛੇੜ ਦੇਣ ਅਤੇ ਇਸ ਵਿੱਚ ਕਾਂਗੜਾ ਦੇਸ਼ ਦੇ ਜਿਹੜੇ ਫੌਜਦਾਰ ਸੀਗੇ ਉਹਨਾਂ ਨੇ ਆਪਣੇ ਪੁੱਤਰ ਖਾਨਜ਼ਾਦਾ ਅਤੇ ਗੁਰੂ ਜੀ ਦੇ ਵਿਰੁੱਧ ਵੀ ਭੇਜਿਆ, ਪਰੰਤੂ ਜਿਹੜੇ ਸਿੱਖ ਸੀਗੇ ਉਹਨਾਂ ਨੇ ਉਹਨਾਂ ਨੂੰ ਹਰਾ ਦਿੱਤਾ। ਖਾਨਜ਼ਾਦਾ ਦੀ ਅਸਫਲਤਾ ਤੋਂ ਬਾਅਦ ਸੋਲਾਂ ਸੌ ਛਿਆਨਵੇਂ ਈਸਵੀ ਦੇ ਵਿੱਚ ਜਿਹੜਾ ਸੀਗਾ ਕਾਂਗੜਾ ਦੇ ਜਿਹੜੇ ਦੇਸ਼ ਦੇ ਫੌਜਦਾਰ ਸੀਗੇ ਹੁਸੈਨ ਖਾਨ ਨੂੰ ਵੀ ਗੁਰੂ ਜੀ ਦੇ ਵਿਰੁੱਧ ਭੇਜਿਆ ਗਿਆ, ਪਰੰਤੂ ਉਹ ਵੀ ਪਹਾੜੀ ਰਾਜਿਆਂ ਦੇ ਵਿੱਚ ਉਲਝ ਕੇ ਹੀ ਰਹਿ ਗਏ ਵੀ ਉਹਨਾਂ ਨਾਲ ਹੀ ਉਹਨਾਂ ਦੀ ਸਹਿਮਤੀ ਰਹੀ, ਉਹ ਗੁਰੂ ਜੀ ਨਾਲ ਲੜਾਈ ਨਹੀਂ ਕਰ ਸਕੇ। ਉਸ ਤੋਂ ਬਾਅਦ ਹੈ ਖਾਲਸਾ ਦੀ ਸਿਰਜਣਾ ਵੀ ਸੋਲਾਂ ਸੌ ਨੜਿਨਵੇਂ ਈਸਵੀ, ਉਹ ਦਿਨ ਸੀਗਾ ਜਦੋਂ ਵਿਸਾਖੀ ਦੇ ਦਿਨ ਗੋਬਿੰਦ ਰਾਏ ਜੀ ਨੇ ਸਿੱਖਾਂ ਨੂੰ ਜਿਹੜਾ ਸੀਗਾ ਇੱਕ ਨਵੀਂ ਸੌਗਾਤ ਦਿੱਤੀ ਖਾਲਸਾ ਦੀ ਅਤੇ ਉਹਨਾਂ ਨੇ ਅੰਮ੍ਰਿਤ ਛਕਾ ਕੇ ਪੰਜ ਪਿਆਰੇ ਜਿਹੜੇ ਦਇਆ ਰਾਮ, ਧਰਮਦਾਸ, ਮੋਹਕਮ ਚੰਦ, ਸਾਹਿਬ ਚੰਦ ਅਤੇ ਹਿੰਮਤ ਰਾਏ ਜੀ ਨੂੰ ਜਿਹੜਾ ਸੀਗਾ ਖਾਲਸੇ ਦੀ ਲੰਗਰ ਛਕਾਇਆ ਅਤੇ ਉਹਨਾਂ ਨੂੰ ਕੀ ਸੀਗਾ ਅੰਮ੍ਰਿਤ ਦੀ ਦਾਤ ਬਖਸ਼ੀ ਅਤੇ ਉਹਨਾਂ ਦੇ ਨਾਮ ਦੇ ਨਾਲ ਸਿੰਘ ਸ਼ਬਦ ਵੀ ਯੂਜ਼ ਕਰਨਾ ਦਿੱਤਾ। ਫਿਰ ਇਸ ਤੋਂ ਬਾਅਦ ਪੰਜ ਪਿਆਰਿਆਂ ਨੂੰ ਲੰਗਰ ਛਕਾਉਣ ਤੋਂ ਬਾਅਦ ਗੁਰੂ ਜੀ ਨੇ ਆਪਣੇ ਨਾਮ ਆਪਣੇ ਨਾਮ ਦੇ ਨਾਲ ਵੀ ਸਿੰਘ ਸ਼ਬਦ ਜਿਹੜਾ ਵਾ ਉਹ ਜੋੜਿਆ। ਉੱਤਰ ਪੰਜ ਉੱਤਰ ਖਾਲਸਾ ਕਾਲ ਦੇ ਵਿੱਚ ਲੜਾਈਆਂ ਅਤੇ ਖਾਲਸਾ ਕਾਲ ਦੀਆਂ ਸਿਰਜਣਾ ਤੋਂ ਬਾਅਦ ਇਹ ਕਾਲ ਨੂੰ ਉੱਤਰ ਖਾਲਸਾ ਕਾਲ ਵੀ ਕਿਹਾ ਜਾਂਦਾ ਸੀ। ਇਸੇ ਨੂੰ ਗੁਰੂ ਜੀ ਦੇ ਯੁੱਧ ਦੇ ਵਿੱਚ ਵੀ ਉਲਝੇ ਰਹੇ। ਇਹ ਯਾਦ ਰੱਖਣਾ ਵੀ ਕਿਹੜੇ ਕਾਲ ਨੂੰ ਕਿਹਾ ਜਾਂਦਾ ਵਾ, ਉੱਤਰ ਖਾਲਸਾ ਕਾਲ, ਜਦੋਂ ਕੀ ਸੀਗਾ ਗੁਰੂ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਅਤੇ ਉਸ ਤੋਂ ਬਾਅਦ ਜਿਹੜੀਆਂ ਲੜਾਈਆਂ ਸੀਗੀਆਂ ਉਹ ਚੱਲਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਉਸ ਤੋਂ ਬਾਅਦ ਹੈ ਦੋ ਹਜ਼ਾਰ ਸਤਾਰਾਂ ਸੌ ਇੱਕ ਈਸਵੀ ਦੇ ਵਿੱਚ ਅਨੰਦਪੁਰ ਸਾਹਿਬ ਦਾ ਪਹਿਲਾ ਯੁੱਧ ਅਤੇ ਸਤਾਰਾਂ ਸੌ ਦੋ ਦੇ ਵਿੱਚ ਨਿਰਮੋਹ ਦਾ ਦੂਜਾ ਯੁੱਧ ਯੁੱਧ ਹੋਇਆ। ਫਿਰ ਦੋ ਸਤਾਰਾਂ ਸੌ ਦੋ ਦੇ ਵਿੱਚ ਬਸਨੌਲੀ ਦਾ ਯੁੱਧ, ਸਤਾਰਾਂ ਸੌ ਚਾਰ ਦੇ ਵਿੱਚ ਅਨੰਦਪੁਰ ਸਾਹਿਬ ਦਾ ਦੂਜਾ ਯੁੱਧ, ਸ਼ਾਹੀ ਟਿੱਬੀ ਦਾ ਯੁੱਧ ਅਤੇ ਸਤਾਰਾਂ ਸੌ ਪੰਜ ਦੇ ਵਿੱਚ ਚਮਕੌਰ ਸਾਹਿਬ ਦੀ ਲੜਾਈਆਂ। ਚਮਕੌਰ ਸਾਹਿਬ ਤੋਂ ਤੋਂ ਉਹ ਮਾਛੀਵਾੜਾ, ਦੀਨਾ ਆਦਿ ਸਥਾਨਾਂ ਤੋਂ ਹੁੰਦੇ ਹੋਏ ਖਦਰਾਣਾ ਯਾਨੀ ਕਿ ਮੁਕਤਸਰ ਪਹੁੰਚੇ। ਫਿਰ ਉੱਥੇ ਸਤਾਰਾਂ ਸੌ ਪੰਜ ਦੇ ਵਿੱਚ ਉਹਨਾਂ ਨੇ ਮੁਗਲਾਂ ਨੂੰ ਹਰਾਇਆ ਅਤੇ ਖਦਰਾਣਾ ਤੋਂ ਉਹ ਤਲਵੰਡੀ ਸਾਬੋ ਚਲੇ ਗਏ। ਫਿਰ ਗੁਰੂ ਸਾਹਿਬ ਜੀ ਜੋਤੀ ਜੋਤ ਸਮਾਉਣਾ ਵੀ ਜਿਹੜੇ ਗੁਰੂ ਜੀ ਸੀਗੇ ਉਹ ਸਤੰਬਰ ਸਤਾਰਾਂ ਸੌ ਅੱਠ ਦੇ ਵਿੱਚ ਨੰਦੇੜ ਦੱਖਣ ਦੇ ਵਿੱਚ ਪਹੁੰਚੇ ਅਤੇ ਇੱਕ ਸ਼ਾਮ ਨੂੰ ਉਹਨਾਂ ਨੂੰ ਇੱਕ ਪਠਾਨ ਮਿਲਣ ਆਇਆ ਅਤੇ ਉਹਨਾਂ ਨੇ ਗੁਰੂ ਜੀ ਦੇ ਧੋਖੇ ਨਾਲ ਉਹਨਾਂ ਦੇ ਉਹਨਾਂ ਦੇ ਪੇਟ ਦੇ ਵਿੱਚ ਛੁਰਾ ਘੋਪ ਦਿੱਤਾ ਅਤੇ ਇਸੇ ਜ਼ਖਮਾਂ ਕਾਰਨ ਵੀ ਸੱਤ ਅਕਤੂਬਰ ਸਤਾਰਾਂ ਸੌ ਅੱਠ ਦੇ ਵਿੱਚ ਗੁਰੂ ਜੀ ਜਿਹੜੇ ਸੀਗੇ ਉਹ ਜੋਤੀ ਜੋਤ ਸਮਾ ਗਏ। ਇਸ ਤੋਂ ਬਾਅਦ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸੇ ਸਿਰਜਣਾ ਕਰਨ ਦੀ ਕਿਉਂ ਲੋੜ ਪਈ। ਸਭ ਨੂੰ ਪਤਾ ਵੀ ਜਿਹੜੇ ਉਸ ਸਮੇਂ ਸੀਗੇ ਜਾਤ ਪਾਤ ਅਤੇ ਸਮੁਦਾਇ ਦਾ ਜਿਹੜਾ ਪ੍ਰਥਾ ਸੀਗੀ ਉਹ ਬਹੁਤ ਜ਼ਿਆਦਾ ਚੱਲੀ ਆ ਰਹੀ ਸੀਗੀ। ਲੋਕ ਕੀ ਸੀ ਆਪਣਾ ਧਰਮ ਪਰਿਵਰਤਨ ਕਰ ਰਹੇ ਸੀ। ਸਿੱਖ ਧਰਮ ਦੇ ਇਤਿਹਾਸ ਦੇ ਵਿੱਚ ਇੱਕ ਅਜਿਹਾ ਦਿਨ ਵੀ ਆਇਆ, ਸੁਨਹਿਰਾ ਦਿਨ ਮੰਨਿਆ ਜਾਂਦਾ ਵਾ, ਜਿਨ੍ਹਾਂ ਦੇ ਨਾਲ ਲੋਕ ਗੁਰੂ ਗੋ ਜੋ ਕਿ ਗੁਰੂ ਨਾਨਕ ਦੇਵ ਜੀ ਦੇ ਸੰਤ ਸਿੰਘ ਬਣ ਕੇ ਉੱਭਰੇ ਵੀ, ਜਾਣੀ ਕਿ ਜਿਹੜੇ ਗੁਰੂ ਨਾਨਕ ਦੇਵ ਜੀ ਦੇ ਜਿਹੜਾ ਸਿੱਖ ਧਰਮ ਦਾ ਪ੍ਰਚਾਰ ਕੀਤਾ, ਤਾਂ ਉਸ ਦੇ ਵਿੱਚ ਹੁਣ ਜਿਹੜਾ ਨਵੀਂ ਕੜੀ ਜੁੜ ਗਈ, ਸਿੰਘ ਸ਼ਬਦ ਨਾਲ ਲਿਆ ਗਿਆ। ਇਹ ਮਹਾਨ ਪਰਿਵਰਤਨ ਜਿਹੜਾ ਸੀ ਵਿਸਾਖੀ ਵਾਲਾ ਦਿਨ ਸੋਲਾਂ ਸੌ ਨੜਿਨਵੇਂ ਦੇ ਵਿੱਚ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕੀਤਾ ਗਿਆ, ਜਿਸ ਵਿੱਚ ਖਾਲਸਾ ਪੰਥ ਦੀ ਸਥਾਪਨਾ ਹੋਈ ਅਤੇ ਗੁਰੂ ਜੀ ਨੇ ਹੇਠ ਲਿਖੇ ਜਿਹੜੇ ਖਾਲਸਾ ਪੰਥ ਦੀ ਸਥਾਪਨਾ ਦੀ ਲੋੜ ਪਈ। ਪਹਿਲਾ ਸੀਗਾ ਵੀ ਜਿਹੜੇ ਪਹਿਲੇ ਨੌ ਗੁਰੂ ਸਾਹਿਬਾਨ ਸੀਗੇ, ਕੰਮ ਵੀ ਜਿਹੜਾ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ ਕਿਸੇ ਤਤਕਾਲ ਕਾਰਨ ਵ ਦੇ ਸਿੱਟਾ ਨਹੀਂ ਸੀ, ਸਗੋਂ ਇਹ ਬੁਨਿਆਦੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਰਹੀ। ਗੁਰੂ ਨਾਨਕ ਦੇਵ ਜੀ ਨੇ ਜਿਹੜਾ ਜਾਤ ਪ੍ਰਥਾ ਅਤੇ ਮੂਰਤੀ ਪ੍ਰਥਾ ਦਾ ਖੰਡਨ ਕੀਤਾ ਅਤੇ ਅੱਤਿਆਚਾਰ ਦੇ ਖਿਲਾਫ ਆਵਾਜ਼ ਚੁੱਕੀ ਸੀ। ਇਸ ਪ੍ਰਕਾਰ ਜਿਹੜਾ ਸੀ ਖਾਲਸਾ ਪੰਥ ਦੀ ਸਥਾਪਨਾ ਦਾ ਬੀਜ ਬੀਜੇ ਗਏ ਸੀਗੇ। ਗੁਰੂ ਨਾਨਕ ਦੇਵ ਜੀ ਤੋਂ ਬਾਅਦ ਸਾਰੇ ਗੁਰੂ ਸਾਹਿਬਾਨ ਨੇ ਇਹ ਗੱਲ ਨੂੰ ਵੱਧ ਚੜ੍ਹ ਕੇ ਪ੍ਰਚਾਰ ਕੀਤਾ ਅਤੇ ਉਹਨਾਂ ਨੇ ਸੰਗਤ, ਪੰਗਤ, ਮਨਸਤ ਪ੍ਰਥਾ ਆਦਿ ਨਵੀਆਂ ਸੰਸਥਾਵਾਂ ਜਿਹੜੀਆਂ ਸੀ ਉਹ ਖੋਲ੍ਹੀਆਂ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਵਿਖੇ ਛੇਵੇਂ ਪਾਤਸ਼ਾਹੀ ਜਿਹੜੇ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਜਿਹੜੇ ਨਵੀਂ ਨੀਤੀ ਦੀ ਪਰ ਪੈਰਵੀ ਕੀਤੀ, ਜਿਹਦੇ ਵਿੱਚ ਸੰਤ ਸਿਪਾਹੀ ਬਣਾ ਦਿੱਤਾ ਗਿਆ ਅਤੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨੇ ਧਰਮ ਦੀ ਸੁਰੱਖਿਆ ਦੇ ਲਈ ਆਪਣੇ ਪ੍ਰਾਣ ਦੀ ਵੀ ਕੁਰਬਾਨੀ ਦੇ ਦਿੱਤੀ ਸੀ ਅਤੇ ਸ਼ਹੀਦੀ ਤੋਂ ਬਾਅਦ ਸਿੱਖਾਂ ਨੂੰ ਇਹ ਸ਼ਬਦ ਕਹੇ, ਨਾ ਕਿਸੇ ਤੋਂ ਡਰੋ ਅਤੇ ਨਾ ਹੀ ਕਿਸੇ ਨੂੰ ਡਰਾਓ। ਇਹਨਾਂ ਸ਼ਬਦਾਂ ਦੇ ਨਾਲ ਹੀ ਬਹਾਦਰੀ ਅਤੇ ਸਾਹਸ ਭਰੇ ਜਿਹੜੇ ਵਿਚਾਰ ਨੇ, ਭਾਵ ਨੇ, ਉਹ ਪੈਦਾ ਹੋਏ ਅਤੇ ਖਾਲਸਾ ਪੰਥ ਦੀ ਸਥਾਪਨਾ ਦੀ ਬੁਨਿਆਦ ਬਣੀ। ਅਤੇ ਔਰੰਗਜ਼ੇਬ ਦੇ ਜ਼ੁਲਮ, ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਜਿਹੜਾ ਸੀਗਾ ਮੁਗਲ ਸ਼ਾਸਕ ਜਿਹੜਾ ਸੀ ਉਹ ਦਿਨ ਪ੍ਰਤੀ ਦਿਨ ਅੱਤਿਆਚਾਰ ਵੱਧਦੇ ਜਾ ਰਹੇ ਸੀਗੇ ਅਤੇ ਮੁਗਲ ਸਮਰਾਟ ਜਿਹੜੇ ਸੀਗਾ ਔਰੰਗਜ਼ੇਬ ਜਿਹੜਾ ਸੀਗਾ ਉਹ ਹਿੰਦੂਆਂ ਨੂੰ ਜਬਰਨ ਜਿਹੜਾ ਸੀਗਾ ਉਹਨਾਂ ਦੇ ਮੰਦਰ ਜਿਹੜੇ ਸੀਗੇ ਉਹਨਾਂ ਨੂੰ ਤੋੜ ਰਹੇ ਸੀ ਅਤੇ ਉਹਨਾਂ ਨੂੰ ਸਰਕਾਰੀ ਪਦਵੀਆਂ ਤੋਂ ਹਟਾ ਰਹੇ ਸੀ ਅਤੇ ਹਿੰਦੂਆਂ ਉੱਤੇ ਵਾਧੂ ਟੈਕਸ ਲਗਾ ਕੇ ਉਹਨਾਂ ਨੂੰ ਕੀ ਕਹਿੰਦੇ ਸੀ ਵੀ ਜਾਂ ਤਾਂ ਤੁਸੀਂ ਕੀ ਆ ਮੁਸਲਮਾਨ ਬਣੋ, ਨਹੀਂ ਫਿਰ ਤੁਹਾਨੂੰ ਕੀ ਆ ਤੁਹਾਡੇ 'ਤੇ ਟੈਕਸ ਲੱਗੂਗਾ ਅਤੇ ਇਹਨੂੰ ਮਾਰਿਆ ਕੁੱਟਿਆ ਜਾਊਗਾ। ਇਸ ਦੇ ਫਲਸਰੂਪ ਜਿਹੜਾ ਹਿੰਦੂ ਧਰਮ ਸੀਗਾ ਉਹਦੀ ਹੋਂਦ ਜਿਹੜੀ ਸੀ ਉਹ ਖਤਮ ਹੋ ਰਹੀ ਸੀਗੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਅੱਤਿਆਚਾਰ ਦੇ ਵਿਰੋਧ ਲਈ ਮਿਟਾਉਣ ਦੇ ਲਈ ਉਹਨਾਂ ਨੇ ਦ੍ਰਿੜ ਇੱਛਾ ਕਰ ਲਿਆ ਅਤੇ ਖਾਲਸਾ ਪੰਥ ਦੀ ਸਥਾਪਨਾ ਦੇ ਲਈ ਇੱਕ ਸ਼ਕਤੀਸ਼ਾਲੀ ਫੌਜ ਦੀ ਸੰਗਠਨ ਕੀਤਾ। ਫਿਰ ਉਸ ਤੋਂ ਬਾਅਦ ਜਾਤ ਪਾਤ ਦੀ ਹੋਂਦ ਵੀ ਭਾਰਤ ਸਮਾਜ ਦੇ ਵਿੱਚ ਹਾਲੇ ਤੱਕ ਵੀ ਬਹੁਤ ਸਾਰੀਆਂ ਜਿਹੜੀਆਂ ਬੁਰਾਈਆਂ ਤੁਰੀਆਂ ਪੈ ਰਹੀਆਂ ਸਨ ਅਤੇ ਉਹਨਾਂ ਬੁਰਾਈਆਂ ਵਿੱਚ ਇੱਕ ਬੁਰਾਈ ਸੀਗੀ ਜਾਤ ਪ੍ਰਥਾ ਵੀ ਨੀਚੀ ਉੱਚੀ ਨੀਵੀਂ ਜਾਤ ਜਿਹੜੀ ਸੀਗੀ ਉਹ ਭੇਦਭਾਵ ਦੇ ਨਾਲ ਜਿਹੜੇ ਹਿੰਦ ਜਾਤ ਹਿੰਦੂ ਜਾਤੀ ਸੀਗੀ, ਉਹਦੇ ਵਿੱਚ ਗਿਰਾਵਟ ਆ ਰਹੀ ਸੀਗੀ। ਤਾਂ ਡਾਕਟਰ ਗੰਡਾ ਸਿੰਘ ਦਾ ਵਿਚਾਰ ਸੀਗਾ ਵੀ ਜਾਤ ਪਾਤ ਜਿਹੜਾ ਵਾ ਉਹ ਰਾਸ਼ਟਰੀ ਏਕਤਾ ਦੇ ਰਾਹ ਦੇ ਵਿੱਚ ਇੱਕ ਬਹੁਤ ਵੱਡਾ ਰੁਕਾਵਟ ਬਣ ਰਹੀ ਬਣ ਗਈ ਹੈ। ਸ਼ੂਦਰਾਂ ਅਤੇ ਸ਼ੂਦਰ ਅਤੇ ਉੱਚ ਜਾਤੀ ਦੇ ਲੋਕਾਂ ਦੇ ਵਿਚਕਾਰ ਇਹ ਸਭ ਤੋਂ ਵੱਡਾ ਜਿਹੜਾ ਅੰਤਰ ਆ ਚੁੱਕਾ ਸੀਗਾ ਅਤੇ ਇਸੇ ਅੰਤਰ ਨੂੰ ਮਿਟਾਉਣ ਦੇ ਲਈ ਇਸ ਸਮੇਂ ਇਸ ਵੇਲੇ ਕੋਈ ਗੰਭੀਰ ਕਦਮ ਪੁੱਟਣਾ ਬਹੁਤ ਜ਼ਰੂਰੀ ਸੀਗਾ। ਇਸੇ ਕਾਰਨ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਅਜਿਹੇ ਪੰਥ ਦੀ ਸਥਾਪਨਾ ਕੀਤੀ ਜਿਹਦਾ ਵਿਚਾਰ ਕਰਨਾ ਪਿਆ ਅਤੇ ਇਸ ਦੇ ਵਿੱਚ ਕੀ ਸੀਗਾ, ਜਾਤ ਪਾਤ ਵਿੱਚ ਕੋਈ ਵੀ ਥਾਂ ਨਹੀਂ ਹੋਈ ਅਤੇ ਗੁਰੂ ਜੀ ਚਾਹੁੰਦੇ ਸੀ ਵੀ ਇਹਦੇ ਵਿੱਚ ਕੀ ਆ, ਸਾਰੇ ਲੋਕ ਇੱਕ ਸਮਾਨ ਰਹਿਣ ਅਤੇ ਕਿਸੇ ਦੇ ਵਿੱਚ ਵੀ ਕੋਈ ਜਾਤ ਪਾਤ ਦਾ ਕੋਈ ਭੇਦਭਾਵ ਨਾ ਕੀਤਾ ਜਾਵੇ। ਅੱਗੇ ਸੀਗਾ ਪਹਾੜੀ ਰਾਜਿਆਂ ਦੁਆਰਾ ਗੁਰੂ ਜੀ ਦਾ ਵਿਰੋਧ ਵੀ। ਜਿਹੜੇ ਪਹਾੜੀ ਰਾਜੇ ਸੀਗੇ, ਉਹ ਹਮੇਸ਼ਾ ਗੁਰੂ ਜੀ ਦੇ ਰਾਹ ਦੇ ਵਿੱਚ ਰੋੜਾ ਬਣਦੇ ਰਹੇ। ਜਿਵੇਂ ਸ਼ਿਵਾਲਿਕ ਦੇ ਪਹਾੜੀਆਂ ਜਿਹੜੇ ਰਾਜੇ ਸੀਗੇ, ਉਹਨਾਂ ਨੇ ਹਮੇਸ਼ਾ ਇੱਕ ਸਾਂਝਾ ਮੋਰਚਾ ਕ੍ਰੀਏਟ ਕਰਕੇ, ਯਾਨੀ ਕਿ ਸਾਂਝਾ ਮੋਰਚਾ ਬਣਾ ਕੇ ਉਹ ਗੁਰੂ ਜੀ ਦੇ ਰਾਹ ਦੇ ਵਿੱਚ ਹਮੇਸ਼ਾ ਰੋੜੇ ਪਾਉਂਦੇ ਰਹੇ ਅਤੇ ਗੁਰੂ ਜੀ ਨੇ ਉਹਨਾਂ ਦੀ ਜਿਹੜੀਆਂ ਥਿੰਕਿੰਗਾਂ ਸੀਗੀਆਂ ਜਾਂ ਉਹਨਾਂ ਦੇ ਭੇ ਉਹਨਾਂ ਦੇ ਵਿਚਾਰ ਸੀਗੇ, ਉਹਨਾਂ ਵਿੱਚ ਕਦੇ ਵੀ ਇੰਟਰਸਟ ਨਹੀਂ ਸੀਗਾ। ਤਾਂ ਉਹਨਾਂ ਨੇ ਨਿਸ਼ਚੈ ਕਰ ਲਿਆ ਵੀ ਅਸੀਂ ਇਹਨਾਂ ਦੇ ਅੱਤਿਆਚਾਰ ਨੂੰ ਕੀ ਆ ਖਤਮ ਕਰਾਂਗੇ ਅਤੇ ਜਿਹੜਾ ਔਰੰਗਜ਼ੇਬ ਆ ਉਹਨੂੰ ਵੀ ਖਤਮ ਕੀਤਾ ਜਾਊਗਾ। ਤਾਂ ਕਰਕੇ ਖਾਲਸਾ ਪੰਥ ਦੀ ਸਥਾਪਨਾ ਦੀ ਲੋੜ ਪਈ। ਲਾਸਟ ਪੁਆਇੰਟ ਆ ਗੁਰੂ ਜੀ ਦੇ ਜੀਵਨ ਦਾ ਉਦੇਸ਼ ਵੀ। ਗੁਰੂ ਜੀ ਜਿਹੜੇ ਸੀਗੇ ਉਹ ਬਚਿੱਤਰ ਨਾਟਕ ਸੀਗੇ, ਯਾਨੀ ਕਿ ਉਹਨਾਂ ਨੇ ਆਤਮ ਕਥਾ ਦੇ ਵਿੱਚ ਇਹ ਦੱਸਿਆ ਸੀ ਵੀ ਅਸੀਂ ਕੀ ਆ, ਨਿੱਜੀ ਜੀਵਨ ਦਾ ਉਦੇਸ਼ ਕੀ ਆ, ਧਰਮ ਦਾ ਪ੍ਰਚਾਰ ਕਰਨਾ, ਅੱਤਿਆਚਾਰੀ ਲੋਕਾਂ ਦਾ ਨਾਸ਼ ਕਰਨਾ ਅਤੇ ਸੰਤ ਮਹੰਤਾਵਾਂ ਦੀ ਰੱਖਿਆ ਕਰਨੀ। ਇਸ ਕਰਕੇ ਉਹਨਾਂ ਨੂੰ ਸ਼ਸਤਰ ਚੁੱਕਣੇ ਪਏ ਅਤੇ ਇਸ ਕਰਕੇ ਖਾਲਸਾ ਪੰਥ ਦੀ ਸਥਾਪਨਾ ਕਰਨ ਦੀ ਲੋੜ ਪੈ ਗਈ। ਉਸ ਤੋਂ ਬਾਅਦ ਕੀ ਆ ਵੀ ਖਾਲਸਾ ਸਰਜਣਾ ਦੀ ਕੀ ਮਹੱਤਵ ਹੈ, ਵੀ ਜਿਹੜਾ ਖਾਲਸਾ ਸਰਜਣਾ ਹੋਈ ਸੀਗੀ ਉਹ ਸੋਲਾਂ ਸੌ ਛਿਆਹਠ ਦੇ ਵਿੱਚ ਵਿਸਾਖੀ ਵਾਲਾ ਦਿਨ ਹੋਈ ਸੀਗੀ। ਤਾਂ ਇਸ ਦੇ ਵਿੱਚ ਜਿਹੜੇ ਹਰੀਦਾਸ ਜੀ ਗੁਪਤਾ ਜੀ ਨੇ, ਉਹ ਦੱਸਦੇ ਨੇ ਵੀ ਖਾਲਸਾ ਦੀ ਸਰਜਣਾ ਜਿਹੜੀ ਸੀ ਉਹ ਧਾਰਮਿਕ ਅਤੇ ਰਾਜਨੀਤਿਕ ਇਤਿਹਾਸ ਦੇ ਲਈ ਇੱਕ ਬਹੁਤ ਵੱਡਾ ਸੁਨਹਿਰੀ ਯੁੱਗ ਨਿਕਲ ਗਿਆ ਆ। ਦੇਖੋ ਜੀ ਕੀ ਸੀਗਾ, ਗੁਰੂ ਗੋਬਿੰਦ ਗੁਰੂ ਨਾਨਕ ਦੇਵ ਜੀ ਦੇ ਆਰੰਭੇ ਕੰਮ ਕਾਰਜਾਂ ਦੀ ਪੂਰਤੀ ਵੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸਿੱਖ ਧਰਮ ਦੀ ਨੀਂਹ ਰੱਖੀ ਸੀਗੀ ਅਤੇ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਦੀ ਸਰਜਣਾ ਕਰਨ ਦੇ ਨਾਲ ਕੀ ਹੋਇਆ, ਇਹ ਕਾਰਜ ਨੂੰ ਸੰਪੂਰਨ ਕਰ ਦਿੱਤਾ। ਫਿਰ ਮਨਸਦ ਪ੍ਰਥਾ ਦਾ ਅੰਤ ਵੀ ਚੌਥੇ ਚੌਥੇ ਗੁਰੂ ਜਿਹੜੇ ਸੀਗੇ ਰਾਮਦਾਸ ਜੀ, ਉਹਨਾਂ ਨੇ ਮਨਸਦ ਪ੍ਰਥਾ ਆਰੰਭ ਕੀਤੀ ਸੀ। ਇਸ ਦੇ ਵਿੱਚ ਜਿਹੜਾ ਧਰਮ ਦੇ ਪ੍ਰਚਾਰ ਦਾ ਵਰਣਨ ਦਾ ਹਿੱਸਾ ਪਾਇਆ ਗਿਆ। ਗੁਰੂ ਤੇਗ ਬਹਾਦਰ ਜੀ ਸਮੇਂ ਤੱਕ ਇਹ ਮਨਸਦ ਜਿਹੜੇ ਸੀ ਸਵਾਰਥੀ, ਲੋਭੀ ਅਤੇ ਭ੍ਰਿਸ਼ਟਾਚਾਰ ਹੋ ਚੁੱਕੇ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨੂੰ ਆਦੇਸ਼ ਦਿੱਤਾ ਵੀ ਉਹ ਮਨਸਦਾਂ ਦੇ ਨਾਲ ਕੋਈ ਸੰਬੰਧ ਨਾ ਰੱਖਣ ਅਤੇ ਮਨਸਦ ਨੂੰ ਖਤਮ ਕੀਤਾ ਜਾਵੇ। ਤਾਂ ਕਰਕੇ ਇਹ ਚੀਜ਼ ਦੀ ਲੋੜ ਪਈ। ਫਿਰ ਉਸ ਤੋਂ ਬਾਅਦ ਕੀ ਸੀ, ਖਾਲਸਾ ਸੰਗਤਾਂ ਦੀ ਮਹੱਤਵ ਦੇ ਵਿੱਚ ਵਾਧਾ। ਗੁਰੂ ਗੋਬਿੰਦ ਸਿੰਘ ਜੀ ਚਾਹੁੰਦੇ ਸੀ ਵੀ ਉਹ ਖਾਲਸਾ ਦੀ ਸੰਗਤ ਜਿਹੜੀ ਸੀ ਖੰਡੇ ਦੀ ਪਹੁਲ ਨਾਲ ਛਕਾਉਣ ਦਾ ਅਧਿਕਾਰ ਦਿੱਤਾ ਅਤੇ ਉਹਨਾਂ ਨੇ ਮਿਲਾ ਕੇ ਦੇ ਨਿਰਣੇ ਅਧਿਕਾਰ ਦਿੱਤਾ ਵੀ ਉਹ ਕੀ ਨੇ, ਸਾਰੇ ਜਣੇ ਕੀ ਨੇ, ਖਾਲਸਾ ਸੰਗਤਾਂ ਦਾ ਮਹੱਤਵ ਵੱਧ ਗਿਆ ਸੀਗਾ। ਉਸ ਤੋਂ ਬਾਅਦ ਕੀ ਸੀ, ਸਿੱਖਾਂ ਦੀ ਸੰਖਿਆ ਦੇ ਵਿੱਚ ਵਾਧਾ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸਿੱਖਾਂ ਨੂੰ ਕੀ ਆ ਅੰਮ੍ਰਿਤ ਦੀ ਦਾਤ ਦਿੱਤੀ ਤਾਂ ਇਸ ਦੇ ਨਾਲ ਗੁਰੂ ਸਾਹਿਬਾਨ ਦੇ ਆਦੇਸ਼ਾਂ ਦੇ ਉੱਤੇ ਜਿਹੜਾ ਸੀਗਾ ਖਾਲਸਾ ਦੇ ਜਿਹੜੇ ਤਿੰਨ ਮਹੱਤਵਪੂਰਨ ਜਿਹੜੇ ਮੈਂਬਰ ਬਣੇ, ਅੰਮ੍ਰਿਤ ਛਕਾ ਕੇ ਉਹਨਾਂ ਨੂੰ ਕੀ ਕੀਤਾ ਗਿਆ, ਖਾਲਸਾ ਦੇ ਵਿੱਚ ਸ਼ਾਮਲ ਕੀਤਾ ਗਿਆ। ਇਸ ਦੇ ਸੱਟੇ ਵਜੋਂ ਜਿਹੜੇ ਸੀਗੇ ਲੋਕਾਂ ਦੀ ਜਿਹੜੀ ਜਨਸੰਖਿਆ ਸੀ ਉਹ ਵੀ ਵਧਣੀ ਸ਼ੁਰੂ ਹੋ ਗਈ। ਉਸ ਤੋਂ ਬਾਅਦ ਸੀ ਸਿੱਖਾਂ ਦੀਆਂ ਨਵੀਆਂ ਤਾਕਤਾਂ ਦਾ ਸੰਚਾਰ ਵੀ। ਜਿਹੜੇ ਸਿੱਖ ਧਰਮ ਸੀਗਾ ਉਹਨਾਂ ਦਾ ਸੰਚਾਰ ਦੇ ਨਾਲ ਕੀ ਹੋਇਆ, ਨਵੀਆਂ ਨਵੀਆਂ ਸ਼ਕਤੀਆਂ ਵੀ ਮਿਲੀਆਂ। ਜਿਹੜੇ ਅੰਮ੍ਰਿਤ ਛਕਣ ਦੇ ਪਿੱਛੋਂ ਜਿਹੜੇ ਲੋਕ ਸੀਗੇ ਉਹਨਾਂ ਨੇ ਆਪਣੇ ਨਾਮ ਦੇ ਪਿੱਛੇ ਕੀ ਲਾਉਣਾ ਲੱਗ ਗਿਆ, ਸਿੰਘ ਲਾਉਣਾ ਸ਼ੁਰੂ ਕਰ ਦਿੱਤਾ ਅਤੇ ਆਪਣੇ ਚਰਿੱਤਰ ਨੂੰ ਵਧੀਆ ਬਣਾਉਣ ਲੱਗ ਗਏ ਅਤੇ ਜਾਤ ਪਾਤ ਤੋਂ ਰਹਿਤ ਹੋ ਗਏ। ਉਸ ਤੋਂ ਬਾਅਦ ਸੀਗੇ ਮੁਗਲਾਂ ਦੀ ਸਫਲਤਾ ਦਾ ਵਿਰੋਧ।
ਸਫਲਤਾਪੂਰਵਕ ਵਿਰੋਧ ਵੀ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਪੰਥ ਦੀ ਸਥਾਪਨਾ ਕਰ ਦਿੱਤੀ ਤਾਂ ਸਿੱਖਾਂ ਦੇ ਵਿੱਚ ਇੱਕ ਨਵੀਂ ਦਲੇਰੀ ਅਤੇ ਬਹਾਦਰੀ ਜੀ ਭਰ ਗਈ ਸੀਗੀ ਅਤੇ ਹੁਣ ਉਹ ਚਿੜੀਆਂ ਦੇ ਨਾਲ ਬਾਜ ਨੂੰ ਲੜਾਉਣ ਲੱਗ ਗਏ ਸੀਗੇ। ਤਾਂ ਇਸ ਦੇ ਨਾਲ ਉਹਨਾਂ ਨੇ ਲੱਖਾਂ ਲੱਖਾਂ ਦੀ ਸੈਨਾ ਨੂੰ ਇੱਕ ਸਿੰਘ ਜਿਹੜਾ ਸੀਗਾ ਉਹ ਡਰਾ ਦਿੰਦਾ ਸੀਗਾ। ਇਹਦੇ ਸਿੱਟੇ ਵਜੋਂ ਜਿਹੜਾ ਸੋਲਾਂ ਸੌ ਨੜਿਨਵੇਂ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ ਜਿਹੜੇ ਮੁਗਲ ਸੀਗੇ, ਉਹਨਾਂ ਦੇ ਨਾਲ ਕਈ ਵੀ ਯੁੱਧ ਲੜੇ ਸੀਗੇ। ਉਸ ਤੋਂ ਬਾਅਦ ਸੀ ਗੁਰੂ ਸਾਹਿਬ ਦੀਆਂ ਪਹਾੜੀ ਰਾਜਿਆਂ ਦੇ ਨਾਲ ਯੁੱਧ ਵੀ। ਖਾਲਸਾ ਦੀ ਸਿਰਜਣਾ ਨਾਲ ਜਿਹੜੇ ਪਹਾੜੀ ਰਾਜੇ ਸੀ ਉਹ ਘਬਰਾਏ ਹੋਏ ਸੀਗੇ। ਬਿਲਾਸਪੁਰ ਦਾ ਜਿਹੜਾ ਰਾਜਾ ਭੀਮ ਚੰਦ ਸੀਗਾ, ਉਹਨੇ ਗੁਰੂ ਸਾਹਿਬ ਦੇ ਖਿਲਾਫ ਜਿਹੜੀ ਸੀਗੀ ਸੈਨਿਕ ਕਾਰਵਾਈ ਕਰਨੀ ਸ਼ੁਰੂ ਕੀਤੀ ਅਤੇ ਉਹਨਾਂ ਦੇ ਪ੍ਰਚਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਾਰੇ ਜਣੇ ਜਿਹੜੇ ਪਹਾੜੀ ਰਾਜੇ ਸੀ ਉਹ ਇਕੱਠੇ ਹੋਏ, ਪਰ ਫਿਰ ਵੀ ਉਹ ਗੁਰੂ ਜੀ ਨੂੰ ਹਰਾ ਨਾ ਸਕੇ ਅਤੇ ਉਹ ਯੁੱਧ ਦੇ ਵਿੱਚ ਉਹਨਾਂ ਨੂੰ ਹਾਰ ਹੀ ਦੇਖਣੀ ਪਈ। ਉਹ ਤੋਂ ਬਾਅਦ ਹੈਗਾ ਸਿੱਖ ਸੰਪਰਦਾਇ ਦਾ ਵੱਖਰਾ ਸਰੂਪ ਵੀ। ਹੁਣ ਗੁਰੂ ਨਾਨਕ ਦੇਵ ਜੀ ਜਿਹੜੇ ਚਾਹੁੰਦੇ ਸੀਗੇ ਵੀ ਸਿੱਖ ਧਰਮ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਜਿਹੜਾ ਸਿੱਖ ਧਰਮ ਦਾ ਸੀਗਾ, ਉਹਨਾਂ ਦੇ ਕਈ ਤੀਰਥ ਸਥਾਨ ਬਣ ਚੁੱਕੇ ਸੀ। ਉਹਨਾਂ ਦਾ ਇੱਕ ਆਪਣਾ ਹੁਣ ਪਵਿੱਤਰ ਗ੍ਰੰਥ ਵੀ ਬਣ ਗਿਆ ਸੀ, ਆਦਿ ਗ੍ਰੰਥ। ਅਤੇ ਹੁਣ ਇਹ ਦਿਨ ਤਿਉਹਾਰਾਂ ਦੇ ਉੱਤੇ ਜਿਹੜੇ ਰੀਤੀ ਰਿਵਾਜ ਸੀਗੇ ਉਹ ਮਨਾਉਣ ਪ੍ਰਚਲਿਤ ਹੋ ਗਏ ਸੀ ਅਤੇ ਖਾਲਸਾ ਪੰਥ ਦੀ ਸੰਚਾਲਨਾ ਦੇ ਨਾਲ ਜਿਹੜੇ ਪੰਜ ਕਕਾਰ ਸੀਗੇ ਉਹ ਵੀ ਸਿੱਖਾਂ ਨੂੰ ਮਿਲੇ। ਉਸ ਤੋਂ ਬਾਅਦ ਸੀਗਾ ਲੋਕਤੰਤਰੀ ਮੱਤਾਂ ਦਾ ਪ੍ਰਚਾਰ ਵੀ। ਗੁਰੂ ਗੋਬਿੰਦ ਸਿੰਘ ਜਿਹੜੇ ਸੀਗੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਲੋਕਾਂ ਨੂੰ ਕੀ ਸੀਗਾ ਉਹਨਾਂ ਦੇ ਹੱਥੋਂ ਹੋਰਾਂ ਨੂੰ ਵੀ ਲੰਗਰ ਛਕਾਇਆ ਅਤੇ ਅੰਮ੍ਰਿਤ ਛਕਾਇਆ ਅਤੇ ਆਪ ਵੀ ਲੰਗ ਆਪ ਵੀ ਅੰਮ੍ਰਿਤ ਛਕਿਆ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਥਾਪਨਾ ਹੋਈ ਅਤੇ ਉਹਨਾਂ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ ਵੀ ਜਿਹੜੇ ਸਾਰਿਆਂ ਨੇ ਸਿੱਖ ਧਰਮਾਂ ਦੇ ਗੁਰੂ ਜਿਹੜੇ ਮੰਨੇ ਗਏ, ਉਹ ਗੁਰੂ ਗੁਰੂ ਗੋਬਿੰਦ ਸਿੰਘ ਸੋਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਥਾਪਿਆ ਗਿਆ। ਲਾਸਟ ਹੈਗਾ ਵਾ ਸਿੱਖਾਂ ਦੀ ਰਾਜਨੀਤਿਕ ਸ਼ਕਤੀ ਦਾ ਉਥਾਨ ਵੀ। ਜਿਹੜਾ ਖਾਲਸਾ ਪੰਥ ਦੀ ਸਥਾਪਨਾ ਦੇ ਨਾਲ ਜਿਹੜੇ ਸਿੱਖ ਸੀਗੇ ਹੁਣ ਦਲੇਰ, ਬਹਾਦਰ ਅਤੇ ਨਿਡਰ ਹੋ ਚੁੱਕੇ ਸੀਗੇ ਅਤੇ ਉਹਨਾਂ ਦੇ ਵਿੱਚ ਹੁਣ ਸਾਰੀਆਂ ਭਾਵਨਾਵਾਂ ਜਾਗ ਚੁੱਕੀਆਂ ਸੀਗੀਆਂ, ਤਾਂ ਕਰਕੇ ਉਹ ਹੁਣ ਹੁਣ ਕੀ ਸੀਗੇ, ਇੱਕ ਨਿਡਰ ਇਨਸਾਨ ਬਣ ਗਏ ਸੀਗੇ। ਲਾਸਟ ਕੁਐਸਚਨ ਇਸ ਸੈਸ਼ਨ ਦਾ ਕੀ ਆ? ਮਨੁੱਖਾਂ ਦੇ ਰੂਪ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਤੁਸੀਂ ਕੀ ਜਾਣਦੇ ਹੋ? ਵੀ ਜਿਹੜੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਸੀਗੇ ਗੁਰੂ ਗੋਬਿੰਦ ਸਿੰਘ ਜੀ ਸੀਗੇ ਅਤੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸੀਗੇ ਉਹਨਾਂ ਨੇ ਇਤਿਹਾਸ ਦੇ ਵਿੱਚ ਇੱਕ ਮਹਾਨ ਹਸਤੀਆਂ ਦੇ ਵਿੱਚ ਸ਼ਾਮਲ ਸੀਗੇ। ਉਹ ਇੱਕ ਚੰਗੇ ਅਤੇ ਚਰਿੱਤਰ ਦੇ, ਦਲੇਰੀ ਅਤੇ ਸੰਤੋਖ ਅਤੇ ਸਹਿਣਸ਼ੀਲ ਮੂਰਤੀ ਦੇ ਵੀ ਸੀਗੇ। ਉਹਨਾਂ ਦੇ ਕਈ ਆਦਰਸ਼ ਸੀਗੇ, ਜਿਵੇਂ ਕਿ ਪ੍ਰਭਾਵਸ਼ੀਲ ਸੁੰਦਰ ਸੁੰਦਰ ਰੂਪ ਵੀ। ਜਿਹੜੇ ਗੁਰੂ ਗੋਬਿੰਦ ਸਿੰਘ ਜੀ ਸੀਗੇ ਉਹ ਦੇਖਣ ਦੇ ਵਿੱਚ ਕਾਫੀ ਸੁੰਦਰ ਸੀਗੇ ਅਤੇ ਉਹਨਾਂ ਦਾ ਕੱਦ ਜਿਹੜਾ ਸੀਗਾ ਉਹ ਦਰਮਿਆਨਾ ਸੀਗਾ ਅਤੇ ਗਿੱਠੀਆ ਜਿਹਾ ਰੰਗ ਸੀਗਾ ਅਤੇ ਉਹਨਾਂ ਦਾ ਰੰਗ ਜਿਹੜਾ ਸੀ ਕਾਫੀ ਗੋਰਾ ਸੀ, ਮੱਥਾ ਚੌੜਾ ਸੀ, ਅੱਖਾਂ ਵੱਡੀਆਂ ਸੀ ਪਰ ਚਮਕਦਾਰ ਵੀ ਸੀਗੀਆਂ। ਅਤੇ ਉਸ ਤੋਂ ਇਲਾਵਾ ਉਹਨਾਂ ਦੇ ਵਸਤਰ ਜਿਹੜੇ ਸੀ ਸਾਫ਼ ਹੁੰਦੇ ਸੀ, ਸੁੰਦਰ ਹੁੰਦੇ ਸੀ ਅਤੇ ਉਹ ਸ਼ਸਤਰ ਜਿਹੜਾ ਸੀ ਉਹ ਉਹਨਾਂ ਨੂੰ ਹਮੇਸ਼ਾ ਗ੍ਰਹਿਣ ਕਰਕੇ ਰੱਖਦੇ ਸੀ ਅਤੇ ਦਸਤਾਰ ਦੇ ਉੱਤੇ ਕਲਗੀ ਲਗਾਉਂਦੇ ਸੀ ਅਤੇ ਹੱਥ ਦੇ ਉੱਤੇ ਉਹਨਾਂ ਦੇ ਬਾਜ ਰਹਿੰਦਾ ਸੀ। ਉਸ ਤੋਂ ਬਾਅਦ ਕੀ ਸੀਗਾ? ਦਲੇਰ ਅਤੇ ਨਿਡਰ ਗੁਰੂ ਗੋਬਿੰਦ ਸਿੰਘ ਜੀ ਸੀਗੇ। ਬਾਲ ਅਵਸਥਾ ਤੋਂ ਹੀ ਕਈ ਔਕੜਾਂ ਨਾਲ ਘਿਰੇ ਰਹੇ ਅਤੇ ਉਹਨਾਂ ਦੇ ਨਾਲ ਅਸਾਧਾਰਨ ਉਹਨਾਂ ਵਿੱਚ ਦਲੇਰੀ ਆ ਗਈ, ਨਿਡਰਤਾ ਆ ਗਈ ਅਤੇ ਆਤਮ ਨਿ ਆਤਮ ਵਿਸ਼ਵਾਸ ਦਾ ਵੀ ਕੰਮ ਕੀਤਾ। ਅਤੇ ਇਸ ਦੇ ਨਾਲ ਜਿਹੜਾ ਔਰੰਗਜ਼ੇਬ ਸੀਗਾ ਉਹਨੂੰ ਵੀ ਜ਼ਫਰਨਾਮਾ ਵਰਗਾ ਇੱਕ ਖਤ ਲਿਖਿਆ, ਜਿਹਦੇ ਨਾਲ ਕੀ ਸੀਗਾ ਉਹਨਾਂ ਨੇ ਚੱਲ ਰਹੇ ਅੱਤਿਆਚਾਰ ਦੀ ਨਿੰਦਿਆ ਕੀਤੀ ਅਤੇ ਮੁਗਲ ਸ਼ਾਸਕ ਦੇ ਵਿਰੁੱਧ ਕੀ ਸੀਗਾ ਯੁੱਧ ਦਾ ਐਲਾਨ ਵੀ ਕੀਤਾ। ਉਸ ਤੋਂ ਬਾਅਦ ਸੀਗਾ ਬਲੀਦਾਨ ਦੀ ਮੂਰਤੀ। ਗੁਰੂ ਗੋਬਿੰਦ ਸਿੰਘ ਜੀ ਜਿਹੋ ਜਿਹਾ ਕੋਈ ਵੀ ਇਨਸਾਨ ਜਾਂ ਕਹਿ ਦਿਉ ਵੀ ਐਡੇ ਵੱਡੇ ਪਾਤਸ਼ਾਹ ਹੀ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਨੇ ਆਪਣੇ ਜੀਵਨ ਸ਼ੁਰੂ ਤੋਂ ਲੈ ਕੇ ਅੰਤ ਤੱਕ ਵੀ ਕੀ ਸੀਗਾ ਉਹਨਾਂ ਨੇ ਕਈ ਤਰ੍ਹਾਂ ਦੀਆਂ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਵਿੱਚ ਉਹਨਾਂ ਦੇ ਪਿਤਾ, ਉਹਨਾਂ ਦੇ ਚਾਰ ਪੁੱਤਰ ਅਤੇ ਲੱਖਾਂ ਪਿਆਰੇ ਸਿੱਖ ਜਿਹੜੇ ਸੀ ਉਹ ਕੁਰਬਾਨ ਹੋਏ ਅਤੇ ਐਡੀ ਮਹਿੰਗੀ ਜਿਹੜੀ ਕੁਰਬਾਨੀ ਸੀਗੀ ਉਹਨਾਂ ਨੇ ਦਿੱਤੀ। ਉਸ ਤੋਂ ਬਾਅਦ ਸੀਗੇ ਉੱਚ ਨੈਤਿਕ।
ਆਚਰਣ ਵੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ, ਉਹ ਕਦੇ ਵੀ ਝੂਠ ਅਤੇ ਧੋਖਾ ਧੋਖੇਬਾਜ਼ੀ ਤੋਂ ਹਮੇਸ਼ਾ ਉਹਨਾਂ ਨੂੰ ਨਫ਼ਰਤ ਰਹਿੰਦੀ ਸੀ। ਉਹ ਧਨ ਦੌਲਤ ਦੇ ਵਿੱਚ ਕਦੇ ਵੀ ਨਹੀਂ ਜੁੜੇ ਅਤੇ ਉਹ ਹਮੇਸ਼ਾ ਚਾਹੁੰਦੇ ਸੀ ਵੀ ਲੋਕਾਂ ਨੂੰ ਕੀ ਆ, ਸਹੀ ਰਸਤੇ ਪਾਇਆ ਜਾ ਸਕੇ ਅਤੇ ਉਹਨਾਂ ਨੂੰ ਸਹੀ ਚੀਜ਼ਾਂ ਸਮਝਾਈਆਂ ਜਾ ਸਕਣ ਅਤੇ ਉਹਨਾਂ ਨੂੰ ਨਿਮਰਤਾ ਪੂਰਵਕ ਸਾਰੀਆਂ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਸੀਗੇ। ਅਤੇ ਗੁਰੂ ਜੀ ਦੇ ਜਿਹੜੇ ਨੀਵੇਂ ਲੋਕ ਅਤੇ ਗਰੀਬਾਂ ਦੇ ਨਾਲ ਬਹੁਤ ਜ਼ਿਆਦਾ ਖਾਸ ਦਿਲਚਸਪੀ ਸੀਗੀ ਜਾਂ ਉਹਨਾਂ ਨਾਲ ਕਈ ਹਮਦਰਦੀ ਬਹੁਤ ਜ਼ਿਆਦਾ ਸੀਗੀ। ਜਿਵੇਂ ਕਿ ਜਦੋਂ ਉਹ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਲੈ ਕੇ ਕਰਤਾਰਪੁਰ ਦੇ ਵਿੱਚ ਪਹੁੰਚੇ ਸੀਗੇ, ਰੰਗ ਰੰਗਰੇਟਾ ਜਿਹੜਾ ਸੀਗਾ ਉਹਨੂੰ ਗੁਰੂ ਕਾ ਬੇਟਾ ਕਹਿ ਕੇ ਉਹਨਾਂ ਨੂੰ ਹਿੱਕ ਦੇ ਨਾਲ ਲਾਇਆ ਸੀਗਾ ਅਤੇ ਜਿਹੜੇ ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਜਿਹੜੇ ਨੀਵੀਂ ਜਾਤੀ ਦੇ ਨਾਲ ਸੰਬੰਧ ਰੱਖਦੇ ਸੀ, ਉਹਨਾਂ ਨੂੰ ਵੀ ਸਿੱਖ ਬਣਾਇਆ ਸੀਗਾ। ਉਸ ਤੋਂ ਬਾਅਦ ਉਦਾਰ ਅਤੇ ਸ਼ੀਨ ਸਹਿਣਸ਼ੀਲਤਾ ਵੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਸੀਗੇ, ਉਹ ਔਰੰਗਜ਼ੇਬ ਦੇ ਖਿਲਾਫ, ਉਹਦੀ ਕੱਟੜ ਧਾਰਮਿਕ ਨੀਤੀ ਦੇ ਖਿਲਾਫ ਸੀਗੇ, ਉਹ ਇਨਸਾਨ ਦੇ ਖਿਲਾਫ ਨਹੀਂ ਸੀਗੇ। ਉਹਨਾਂ ਦੇ ਪਿਤਾ ਜੀ ਦੀ ਸ਼ਹੀਦੀ ਤੋਂ ਬਾਅਦ ਵੀ ਉਹਨਾਂ ਦਾ ਦਿਲ ਜਿਹੜਾ ਸੀ ਮੁਸਲਮਾਨਾਂ ਲਈ ਕਦੇ ਵੀ ਘਿਰਣਾ ਨਹੀਂ ਕਰਦਾ ਸੀ, ਹਮੇਸ਼ਾ ਉਹਨਾਂ ਲਈ ਸਹਿਣਸ਼ੀਲਤਾ ਸੀਗੀ। ਉਹ ਪੀਰਾਂ ਫਕੀਰਾਂ ਸਾਰਿਆਂ ਨੂੰ ਮੰਨਦੇ ਸੀ ਅਤੇ ਹਰੇਕ ਵਾਰ ਉਹ ਜਿਹੜੇ ਸਿੱਖ ਗੁਰੂ ਸੀਗੇ, ਉਹਨਾਂ ਦੇ ਨਾਲ ਨਿਡਰਤਾ ਬਣਦੀ ਰਹੀ। ਈਵਨ ਉਹਨਾਂ ਨੇ ਆਪਣੀ ਜਿਹੜੀ ਸੈਨਾ ਸੀ, ਉਹਦੇ ਵਿੱਚ ਵੀ ਮੁਸਲਮਾਨ ਅਤੇ ਪਠਾਨ ਸੈਨਿਕ ਪਾ ਰੱਖੇ ਸੀ। ਇਹ ਸੀਗਾ ਅੱਜ ਦਾ ਸੈਸ਼ਨ। I hope ਤੁਹਾਨੂੰ ਪਸੰਦ ਆਇਆ ਹੋਊਗਾ। ਸੈਸ਼ਨ ਦੇ ਵਿੱਚ ਅਸੀਂ ਬਹੁਤ ਗੱਲਾਂ ਕੀਤੀਆਂ, ਗੁਰੂ ਗੋਬਿੰਦ ਸਿੰਘ ਜੀ ਸ਼ਖਸੀਅਤ ਬਾਰੇ ਪਤਾ ਲੱਗਿਆ। ਅਸੀਂ ਬਹੁਤ ਸਾਰੇ ਜਣਿਆਂ ਨੂੰ ਇਹਨਾਂ ਤੋਂ ਸਿੱਖ ਲੈਣੀ ਚਾਹੀਦੀ ਹੈ ਅਤੇ ਹਮੇਸ਼ਾ ਸਾਨੂੰ ਕੀ ਕਰਨਾ ਚਾਹੀਦਾ ਵਾ, ਇਹੋ ਜਿਹੀਆਂ ਥਿੰਕਿੰਗ ਲੈ ਕੇ ਆਪਣੇ ਆਚਰਣ ਨੂੰ ਅਤੇ ਵਧੀਆ ਚੀਜ਼ਾਂ ਬਣਾਉਣੀਆਂ ਚਾਹੀਦੀਆਂ ਨੇ, ਵਧੀਆ ਸੋਚਣਾ ਚਾਹੀਦਾ ਵਾ ਅਤੇ ਹਮੇਸ਼ਾ ਆਪਣੀ ਲਾਈਫ ਦੇ ਵਿੱਚ ਉੱਚੇ ਉੱਠਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। Thanks a lot watching for my session.